ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਜਿਹੜੀ ਵੀਡੀਓ ਦੀ ਸ਼ੁਰੂਆਤ ਹੈ ਜਾਂ ਆਪਣੇ ਵਿਚਾਰ ਨੇ, ਇਹ ਨੌਜਵਾਨ ਵੀਰਾਂ ਨੂੰ ਸਮਰਪਿਤ ਨੇ ਕਿ ਇਨਸਾਨ ਨੂੰ ਆਪਣੇ ਪੈਰਾਂ ਤੇ ਕਦੋਂ ਤੱਕ ਖੜ੍ਹਾ ਹੋਣਾ ਚਾਹੀਦਾ, ਤਾਂ ਜੋ ਤੁਹਾਨੂੰ ਕਿਸੇ ਪ੍ਰਤੀ, ਕਿਸੇ ਦੇ ਨਾਲ ਜਾਂ ਕਿਸ ਕੀਮਤ ਦੇ ਸਦਕਾ ਤੁਹਾਡੇ ਆਪਣੇ ਪੈਰ ਮਜ਼ਬੂਤ ਹੋਣ, ਤਾਂ ਜੋ ਤੁਹਾਨੂੰ ਕਦੇ ਵੀ ਕਿਸੇ ਵੱਲ ਝਾਕਣ ਦੀ ਲੋੜ ਨਾ ਪਵੇ। ਤੁਹਾਡੀ ਇਨਕਮ, ਤੁਹਾਡੇ ਸਾਧਨ, ਤੁਹਾਡੇ ਸਾਰਾ ਕੁਝ ਤਕਰੀਬਨ ਨੌਜਵਾਨ ਵੀਰ ਭਰਾ ਨੇ ਅਤੇ ਉਹਨਾਂ ਕੋਲ ਤਕਰੀਬਨ ਘਰ ਦਾ ਹੋਵੇ, ਤਾਂ ਜੋ ਆਪਾਂ ਨੂੰ ਕਿਸੇ ਦੀ ਅਤੇ ਕਿਸੇ 'ਤੇ ਡਿਪੈਂਡ ਨਾ ਹੋਣਾ ਪਵੇ। ਇਸ ਬਾਰੇ ਕੁਝ ਵਿਚਾਰ ਕਰਾਂਗੇ। ਉਹ ਵੀ ਮੇਰਾ ਵਿਚਾਰ ਕਰਨ ਦਾ ਤਾਂ ਮੂਡ ਬਣਿਆ ਅੱਜ ਕਿ ਅੱਜ ਕਾਫੀ ਟਾਈਮ ਮਗਰੋਂ ਮੇਰੇ ਯਾਰ ਮਿੱਤਰ ਕਈ ਮੈਨੂੰ ਮਿਲੇ, ਉਹਨਾਂ ਨਾਲ ਗੱਲਾਂ ਬਾਤਾਂ ਸਾਂਝੀਆਂ ਹੋਈਆਂ, ਜਿਹਦੇ ਵਿੱਚੋਂ ਦੋ ਤਿੰਨ ਮੇਰੇ ਦੋਸਤ ਸੀ ਜਿਹੜੇ ਉਹ ਪਰਦੇਸਾਂ ਦੇ ਵਿੱਚੋਂ ਆਏ ਹੋਏ ਨੇ ਅਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਅਤੇ ਮੈਨੂੰ ਇਹ ਲੱਗਿਆ ਕਿ ਜਿਹੜੇ ਆਹ ਵਿਚਾਰ ਨੇ, ਕਿਉਂਕਿ ਜਿਸ ਤਰ੍ਹਾਂ ਮੈਂ ਰੂਟੀਨ ਦੇ ਵਿੱਚ ਵੀਡੀਓ ਅਪਲੋਡ ਕਰ ਰਿਹਾ, ਤੁਹਾਡਾ ਪਿਆਰ ਮਿਲ ਰਿਹਾ, ਤੁਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਰਹੇ ਹੋ, ਤੁਹਾਡਾ ਤਹਿ ਦਿਲ ਤੋਂ ਧੰਨਵਾਦ ਹੈ। ਅਤੇ ਮੈਨੂੰ ਇਹ ਸੀ ਵੀ ਤੁਹਾਡੇ ਦਰਮਿਆਨ, ਤੁਹਾਡੇ ਸਾਹਮਣੇ ਵੀ ਇਹ ਆਪਣੇ ਪੱਖ ਰੱਖੇ ਜਾਣ, ਤਾਂ ਜੋ ਸਾਡੇ, ਕਿਉਂਕਿ ਇੱਕ ਸਮੇਂ 'ਤੇ ਤੁਹਾਡਾ ਆਪਣਾ ਆਪ ਸਥਾਪਿਤ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਮਜ਼ਬੂਤ ਨਹੀਂ ਕਰਦੇ, ਸਥਾਪਿਤ ਨਹੀਂ ਕਰਦੇ, ਤਦ ਤੱਕ ਤੁਹਾਡਾ ਵਜੂਦ ਵੀ ਨਹੀਂ ਅਤੇ ਤੁਹਾਨੂੰ ਕੋਈ ਜਾਣ ਪਛਾਣ ਜਾਣਦਾ ਵੀ ਨਹੀਂ ਹੈਗਾ। ਅਤੇ ਪਹਿਲੀ ਗੱਲ ਇਹ ਕਰੀਏ ਕਿ ਜਦੋਂ ਆਪਾਂ ਪੜ੍ਹਦੇ ਹਾਂ, ਮੇਰੀ ਜ਼ਿਆਦਾਤਰ ਤਕਰੀਬਨ ਜਿੰਨੀਆਂ ਮੈਂ ਆਪਣੀਆਂ ਹੁਣ ਤੱਕ ਮੈਂ ਵੀਡੀਓ ਅਪਲੋਡ ਕਰ ਚੁੱਕਿਆ, ਅਤੇ ਸਾਰਿਆਂ ਨੂੰ ਇੱਕੋ ਬੇਨਤੀ ਮੈਂ ਕਰਦਾ ਹੁੰਦਾ ਕਿ ਪਹਿਲੀ ਗੱਲ ਤਾਂ ਵੱਧ ਤੋਂ ਵੱਧ ਨੌਜਵਾਨ ਵੀਰ ਭਰਾ ਜ਼ਰੂਰ ਵੀਡੀਓ ਦੇਖਿਆ ਕਰਨ, ਤਾਂ ਜੋ ਇਹਦੇ ਨਾਲ ਇਹ ਹੁੰਦਾ, ਕਿਉਂਕਿ ਸਾਡਾ ਨੌਜਵਾਨ ਵਰਗ ਹੈ, ਨੌਜਵਾਨ ਵੀਰ ਭਰਾ ਨੇ, ਭੈਣ ਭਰਾਵਾਂ ਨੇ, ਉਹਨਾਂ ਨੇ ਆਉਣ ਵਾਲਾ ਸਮਾਂ ਸਾਂਭਣਾ। ਸਾਡੇ ਬਜ਼ੁਰਗਾਂ ਨੇ ਜਿਨ੍ਹਾਂ ਨੇ ਸਮਾਂ ਉਹਨਾਂ ਨੇ ਸਾਂਭਿਆ, ਠੀਕ ਹੈ, ਹੁਣ ਅੱਗੋਂ ਵਾਰੀ ਸਾਡੀ ਹੈ। ਅੱਗੋਂ ਜ਼ਿੰਮੇਵਾਰੀਆਂ ਦਾ ਜਿਹੜਾ ਬੋਝ ਆ ਉਹ ਸਾਡੇ ਮੋਢਿਆਂ 'ਤੇ ਆ, ਅਸੀਂ ਮੋਢੇ ਉਹਨਾਂ ਦੇ ਬਣਾਂਗੇ। ਜੇ ਅੱਜ ਇਹ ਚੀਜ਼ਾਂ ਸਮਝਾਂਗੇ ਤਾਂ ਕੱਲ੍ਹ ਨੂੰ ਇਹ ਚੀਜ਼ਾਂ ਸਾਡੇ ਕੰਮ ਆਉਣਗੀਆਂ ਅੱਗੇ। ਦੂਜੇ ਨੰਬਰ 'ਤੇ ਗੱਲ ਕਰੀਏ, ਉਹਨਾਂ ਨਾਲ ਮੇਰੀ ਕਈ ਗੱਲਾਂ 'ਤੇ ਵਿਚਾਰ ਵਟਾਂਦਰਾ ਹੋਇਆ ਕਿ ਸਾਡੇ ਉੱਥੇ ਜਾ ਕੇ ਚਲੋ ਇੱਥੋਂ ਦਾ, ਇੱਥੇ ਆਪਾਂ ਕਹਿੰਦੇ ਹਾਂ ਆਪਾਂ ਨੂੰ ਇੱਥੋਂ ਆਪਣੀ ਬੋਲੀ ਹੈ, ਆਪਣੀ ਜ਼ਮੀਨ ਜਾਇਦਾਦ, ਆਪਾਂ ਕੋਈ ਵੀ, ਚਲੋ ਕਿਸੇ ਕੋਲ ਜ਼ਮੀਨ ਹੈ, ਕਿਸੇ ਕੋਲ ਗਜ ਪਲਾਟ ਹੈ, ਕੁਝ ਹੈ, ਕੋਈ ਨਾ ਕੋਈ ਕਾਰੋਬਾਰ ਦਾ ਸਾਧਨ ਜ਼ਰੂਰ ਇੱਥੇ ਆਪਣੇ ਕੋਲ ਹੁੰਦਾ। ਜਦੋਂ ਜਿਹੜਾ ਬੰਦਾ ਵਿਦੇਸ਼ਾਂ ਦੇ ਵਿੱਚ ਚਲਾ ਜਾਂਦਾ, ਉਹਦੀ ਜਿਹੜੀ ਜ਼ਿੰਦਗੀ ਹੈ ਜਮੀ ਗਰਾਊਂਡ ਤੋਂ ਸ਼ੁਰੂ ਹੁੰਦੀ ਹੈ, ਜ਼ੀਰੋ ਲੈਵਲ ਤੋਂ, ਨਾ ਉੱਥੋਂ ਕੋਈ ਉਹਨੂੰ ਜਾਣਦਾ ਹੁੰਦਾ। ਸਿਰਫ ਉਹਦੇ ਕੋਲ ਇਹ ਹੁੰਦਾ ਵੀ ਜਿਹੜਾ ਸਕਿੱਲ, ਇੱਕ ਗੁਣ, ਇੱਕ ਮੈਂ ਇਹ ਬੇਨਤੀ ਜ਼ਰੂਰ ਕਰਨੀ ਚਾਹੁੰਦਾ, ਜਿਹੜੇ ਕਈ ਮੇਰੇ ਵੀਰ ਭਰਾ ਜਿਹੜੇ ਨਵੇਂ ਵੀਡੀਓ, ਇਸ ਵੀਡੀਓ ਵੇਖਦੇ ਹੋਣਗੇ ਜਾਂ ਸੁਣਦੇ ਹੋਣਗੇ, ਉਹਨਾਂ ਨਾਲ ਇਹ ਆ ਕਿ ਜਿਨ੍ਹਾਂ ਨੇ ਵੀ ਬਾਹਰ ਜਾਣਾ, ਮਾੜੀ ਗੱਲ ਨਹੀਂ, ਚੰਗੀ ਗੱਲ ਆ, ਪਰ ਜੇ ਤੁਸੀਂ ਕੋਈ ਹੱਥ ਦਾ ਗੁਣ ਸਿੱਖ ਕੇ ਜਾਓ ਤਾਂ ਬਹੁਤ ਵਧੀਆ ਗੱਲ ਆ, ਕਿਉਂਕਿ ਉੱਥੇ ਜਾ ਕੇ ਆਪਾਂ ਨੂੰ ਇੰਨਾ ਪਤਾ, ਕੋਈ ਵੀ ਚਾਹੇ ਮੈਂ ਆਪਣੀ ਹੀ ਗੱਲ ਕਰਾਂ, ਕਿਸੇ ਨੇ ਵੀ ਜਾਣਾ ਤਾਂ ਇਹ ਚੀਜ਼ ਫੋਕਸ ਆਪਣਾ ਮੰਨ ਕੇ ਰੱਖੋ ਏਮ ਕਿ ਉੱਥੇ ਜਾ ਕੇ ਤੁਸੀਂ ਜੇ ਤੁਹਾਡੇ ਕੋਲ ਹੱਥ ਦਾ ਗੁਣ ਹੋਊਗਾ ਤਾਂ ਤੁਸੀਂ ਵਧੇਰੇ ਕਾਮਯਾਬ ਹੋਵੋਗੇ, ਕਿਉਂਕਿ ਹੱਥ ਵਾਲੇ ਬੰਦੇ ਨੂੰ ਕਿਤੇ ਵੀ ਘਾਟਾ ਨਹੀਂ ਪੈਂਦਾ, ਕਿਉਂਕਿ ਉਹਨੂੰ ਕਿਤੇ ਨਾ ਕਿਤੇ ਕੰਮ ਮਿਲ ਜਾਂਦਾ। ਅਤੇ ਉਸ ਤੋਂ ਬਾਅਦ ਪੈਰ ਜਮਾਉਣ ਲੱਗਿਆ ਕਿਤੇ ਵੀ ਆਪਾਂ ਜਦੋਂ ਆਪਾਂ ਪ੍ਰਦੇਸ਼ 'ਚ ਜਾਂਦੇ ਹਾਂ ਤਾਂ ਸਾਨੂੰ ਘੱਟੋ ਘੱਟ ਵੀ 4-5 ਸਾਲ ਲੱਗ ਜਾਂਦੇ ਨੇ। ਉੱਥੇ ਕੋਈ ਦੋਸਤੋ ਦਰਖਤ ਦਾ ਪੇੜ ਨਹੀਂ ਲੱਗਿਆ ਹੈਗਾ ਵੀ ਜਿਹੜੇ ਨੂੰ ਉਹਨਾਂ ਨੂੰ ਹਿਲਾਉਣਾ ਅਤੇ ਪੈਸੇ ਡਿੱਗਣੇ ਨੇ। ਕਈ ਵਾਰੀ ਸਾਡੇ ਵਰਗੇ ਇੱਥੇ ਬਾਹਰ, ਇੱਥੇ ਲਾ ਲਓ punjab 'ਚ ਬੈਠੇ ਹੋਏ, ਜਿਹੜੇ ਜਾ ਕੇ ਵਿਦੇਸ਼ਾਂ 'ਚ ਮਿਹਨਤਾਂ ਕਰਦੇ, ਤੱਕ ਸਖਤ ਮਿਹਨਤਾਂ, ਹਾਰਡ ਵਰਕ ਕਰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਇਸ ਚੀਜ਼ ਦਾ ਵੀ ਐਫਰਟ ਕੀ ਹੁੰਦੀਆਂ ਨੇ, ਕਿਵੇਂ ਜਾ ਕੇ ਧੱਕੇ ਖਾਣੇ ਪੈਂਦੇ ਨੇ। ਇੱਥੋਂ ਵਾਲੇ ਲੋਕਾਂ ਨੂੰ ਡਾਲਰ ਦਿਖਦੇ ਨੇ, ਕਿਸੇ ਨੂੰ ਪੌਂਡ ਦਿਖਦੇ ਨੇ, ਕਿਸੇ ਨੂੰ ਦਿਨਾਰ ਦਿਖਦੇ ਨੇ, ਕਿਸੇ ਨੂੰ ਯੂਰੋ ਦਿਖਦੇ ਨੇ, ਪਰ ਜਿਹੜਾ ਬੰਦਾ ਉੱਥੇ ਮਿਹਨਤ ਕਰਦਾ ਉਹਨੂੰ ਉੱਥੇ ਜਾ ਕੇ ਇਹ ਚੀਜ਼ ਦਾ ਪਤਾ ਲੱਗਦਾ ਵੀ ਇਹ ਚੀਜ਼ਾਂ ਕਿਵੇਂ ਅੱਗੇ ਸਾਡੇ ਕੰਮ ਆਉਂਦੀਆਂ ਨੇ। ਅਤੇ ਉਹਨਾਂ ਨਾਲ ਵਿਚਾਰ ਵਟਾਂਦਰਾ ਹੋਇਆ। ਅਤੇ ਦੂਜੇ ਨੰਬਰ 'ਤੇ ਇਹ ਮੈਨੂੰ ਬੜਾ ਇਹ ਗੱਲ ਸਿੱਖਣ ਨੂੰ ਮਿਲੀ ਅਤੇ ਦੇਖਣ ਨੂੰ ਮਿਲੀ ਕਿ ਜਿਨ੍ਹਾਂ ਕੋਲ ਇੱਥੇ ਸਭ ਕੁਝ ਹੈ, ਕਈ ਲੋਕ ਇੱਥੇ ਸਭ ਕੁਝ ਛੱਡ ਛਡਾ ਕੇ ਆਪਣਾ ਉਹਨਾਂ ਨੂੰ ਇਹ ਹੁੰਦਾ ਕਿ ਅਸੀਂ ਵੱਧ ਤੋਂ ਵੱਧ ਉਹ ਚੀਜ਼ਾਂ ਨੂੰ ਅਫੋਰਡ ਕਰੀਏ, ਉੱਥੇ ਜਾਈਏ, ਉੱਥੇ ਜਾ ਕੇ ਪਤਾ ਨਹੀਂ ਕੀ ਇਹੋ ਜਿਹਾ ਚੀਜ਼ ਆ। ਕਈ ਇੱਥੇ ਵੀ ਇੱਥੇ ਸਰਦਾਰੀਆਂ ਛੱਡ ਕੇ ਉੱਥੇ ਜਾ ਕੇ ਦਿਹਾੜੀਆਂ ਕਰਦੇ ਫਿਰਦੇ ਨੇ। ਸੋ ਪੈਰਾਂ 'ਤੇ ਜ਼ਰੂਰ ਆਪਣੇ ਖੜ੍ਹੋ, ਪਰ ਇੱਕ ਗੱਲ ਪੱਲੇ ਜ਼ਰੂਰ ਬੰਨ੍ਹ ਲਿਓ ਕਿ ਜੋ ਕੁਝ ਕਰਨਾ ਤਾਂ ਤੁਸੀਂ ਇਹ ਸੋਚ ਕੇ ਕਰੋ ਕਿ ਆਪਣੇ ਆਪ ਇੱਥੇ ਰਹਿੰਦਿਆਂ ਰਹਿੰਦਿਆਂ ਪਹਿਲਾਂ ਪਹਿਲਾਂ ਆਪਣਾ ਕੋਈ ਨਾ ਕੋਈ ਤੁਸੀਂ ਸਟੈਂਡ ਮਜ਼ਬੂਤ ਜ਼ਰੂਰ ਕਰੋ, ਤਾਂ ਜੋ ਤੁਸੀਂ ਕੰਮ ਦੇਣ ਵਾਲੇ ਬਣੋ, ਨਾ ਕਿ ਕੰਮ ਲੈਣ ਵਾਲੇ। ਅੱਜ ਕੱਲ੍ਹ ਵਧੇਰੇ ਸਾਡੇ ਲੋਕਾਂ ਦੀਆਂ ਪੋਲਸੀਆਂ ਬਣ ਗਈਆਂ ਨੇ, ਹਰੇਕ ਬੰਦੇ ਨੂੰ ਪਤਾ ਨਹੀਂ ਕੀ ਇਹ ਲੱਗਦਾ ਕਿ ਭੱਜ ਲਓ ਜੀ, ਭੱਜ ਲਓ, ਭੱਜ ਲਓ। ਪਰ ਚਲੋ ਜਿਹੜਾ ਦਾ ਕੋਈ ਲੋੜਵੰਦ ਹੈਗਾ ਉਹ ਤਾਂ ਜਾਵੇ। ਪਹਿਲੀ ਗੱਲ ਤਾਂ ਇਹ ਆ ਵੀ ਜਿੰਨੇ ਕੁ ਪੈਸੇ ਵੱਡੀਆਂ ਕੰਟਰੀਆਂ 'ਚ ਆਪਾਂ ਲਾਉਂਦੇ ਹਾਂ, ਦੇਸ਼ਾਂ ਵਿਦੇਸ਼ਾਂ 'ਚ, ਚਲੋ ਜਿਹੜੇ ਇਨਸਾਨ, ਜਿਹੜੇ ਵੀਰ ਭਰਾ ਗਏ ਹੋਏ ਨੇ, ਚਲੋ ਜੇ ਤਾਂ ਸਹੀ ਤਰੀਕੇ ਨਾਲ ਕੰਮ ਕਰਦੇ ਨੇ ਚੰਗੀ ਗੱਲ ਆ, ਪਰ ਕਈ ਬੰਦਿਆਂ ਕੋਲ ਇਹ ਇੱਥੇ ਹੁੰਦੇ ਸੁੰਦੇ ਸਾਰਾ ਕੁਝ ਛੱਡ ਕੇ, ਦੇਖੋ ਮੈਂ ਜਿੰਨੀਆਂ ਮੇਰੀਆਂ ਹੁਣ ਤੱਕ ਵੀਡੀਓ ਤਕਰੀਬਨ ਮੈਂ ਚੈਨਲ 'ਤੇ ਪਈਆਂ ਨੇ, ਤਾਂ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਮੈਂ ਜੋ ਕੁਝ ਖੁਦ ਕਰ ਰਿਹਾ, ਮੈਂ ਛੋਟੇ ਛੋਟੇ ਲੈਵਲ ਤੋਂ ਲੈ ਕੇ ਵੱਡੇ ਲੈਵਲ ਤੱਕ ਮੇਰੀ ਸੋਚ ਹੁੰਦੀ ਆ ਵੀ ਪਰਮਾਤਮਾ ਨੇ ਚਾਹਿਆ ਤਾਂ ਬਹੁਤ ਕੁਝ ਕਰਨਾ ਅੱਗੇ, ਕਿਸੇ ਨੂੰ ਰੁਜ਼ਗਾਰ ਵੀ ਦੇਣਾ। ਇਹ ਨਹੀਂ ਹੈਗਾ ਵੀ ਜੇ ਮੇਰਾ ਘਰ ਭਰਨ ਲੱਗ ਰਿਹਾ ਤਾਂ ਮੈਨੂੰ ਇਹ ਹੋਵੇ ਵੀ ਜੋ ਕੁਝ ਪੈ ਜੇ ਮੇਰੇ ਘਰ ਹੀ ਪੈ ਜੇ। ਨਹੀਂ, ਮੇਰੀ ਸੋਚ ਇਹ ਹੁੰਦੀ ਹੈ ਜੇ ਪਰਮਾਤਮਾ ਨੇ ਇੰਨੇ ਕਾਬਲ ਕੀਤਾ, ਇੰਨੇ ਕਾਬਲ ਹੋਏ ਤਾਂ ਘੱਟੋ ਘੱਟ ਵੀ 10 ਜਾਂ 12 ਬੰਦਿਆਂ ਨੂੰ ਰੁਜ਼ਗਾਰ ਦਿਓ, ਰੁਜ਼ਗਾਰ ਦੇਣ ਵਾਲੇ ਬਣੋ ਨੌਕਰ ਬਣਨ ਨਾਲੋਂ ਚੰਗਾ। ਅਤੇ ਉਹਨਾਂ ਨੂੰ ਆਪਣੇ ਵੀਰ ਭਰਾ ਹੀ ਸਮਝਣਾ, ਇਹ ਨਹੀਂ ਮਨ ਦੇ ਵਿੱਚ ਕਦੀ ਵੀ ਇਹ ਚੀਜ਼ ਲਿਆਉਣੀ ਕਿ ਅਸੀਂ ਮਾਲਕ ਹਾਂ। ਮਾਲਕ ਸਿਰਫ ਇੱਕੋ ਹੀ ਹੈ ਜਿਹੜਾ ਸਾਨੂੰ ਦਿੰਦਾ, ਬਾਕੀ ਆਪਾਂ ਆਪਣੀਆਂ ਨੂੰ ਡਿਊਟੀਆਂ ਲੱਗੀਆਂ ਹੋਈਆਂ ਨੇ, ਕੋਈ ਕਿਸੇ ਕੋਲ ਜੇ ਵੱਧ ਹੈ ਤਾਂ ਉਹ ਕਿਸੇ ਨੂੰ ਵੱਧ ਦੇ ਸਕਦਾ।
ਅਤੇ ਦੂਜੇ ਨੰਬਰ 'ਤੇ ਜਿਹੜੇ ਇੱਥੇ ਰਹਿੰਦੇ ਨੇ ਵੀਰ ਭਰਾ, ਉਹਨਾਂ ਲਈ ਵੀ ਕੁਝ ਕੁਝ ਗੱਲਾਂ ਇਹੀ ਨੇ ਕਿ ਬਸ ਇੱਥੋਂ ਤੁਸੀਂ ਜੋ ਵੀ ਕੁਝ ਕਰਦੇ ਹੋ, ਇਹ ਚੀਜ਼ ਮਨ ਦੇ ਵਿੱਚ ਇਹ ਚੀਜ਼ਾਂ ਰੱਖੋ ਕਿ ਅਸੀਂ ਕੁਝ ਕਰਨਾ ਹੈ। ਇੱਥੇ ਥੋੜ੍ਹੀਆਂ ਚੀਜ਼ਾਂ ਲਾ ਲਓ, ਬਹੁਤੀਆਂ ਚੀਜ਼ਾਂ ਲਾ ਕੇ ਬੰਦਾ ਮੁਨਾਫਾ ਕਰ ਸਕਦਾ, ਕੋਈ ਵੀ ਚੀਜ਼ ਜਦੋਂ ਬੰਦਾ ਕਰਨ 'ਤੇ ਆਵੇ। ਜਦੋਂ ਨਹੀਂ ਆਉਂਦਾ ਤਾਂ ਉਹ ਤੁਹਾਡੇ ਦਰਮਿਆਨ ਹੈ, ਉਹ ਜੋ ਮਰਜ਼ੀ ਬੰਦਾ ਕਰੀ ਜਾਵੇ, ਉਹ ਸਾਡੇ ਲਈ ਇੱਕ ਅਲੱਗ ਗੱਲ ਬਣ ਜਾਂਦੀ ਆ। ਪਰ ਇਨਸਾਨ ਉਹੀ ਹੈ ਜਿਹੜਾ ਸਮੇਂ ਦੇ ਨਾਲ ਖੜ੍ਹੇ। ਅਤੇ ਉਹਨਾਂ ਨਾਲ ਹੋਰ ਗੱਲਾਂ ਹੋਈਆਂ ਐਫਰਟ। ਇੱਥੇ ਉਹੀ ਗੱਲ ਹੈ ਵੀ ਕਈ ਵਾਰੀ ਇੱਥੇ ਸਾਡੀ ਜਿਹੜੀ ਲਾਈਫ ਹੈ, ਜ਼ਿੰਦਗੀ ਹੈ, ਉਹ ਬਹੁਤ ਬਾਹਰਲੇ ਦੇਸ਼ਾਂ ਨਾਲੋਂ ਬਹੁਤ ਸੁਹਾਵਣੀ ਹੈ। ਕਿਉਂ? ਇੱਥੇ ਸਾਨੂੰ ਇੱਕ ਤਾਂ ਪਹਿਲੀ ਗੱਲ ਆਪਣਾ ਪਰਿਵਾਰ ਹੈ, ਪਰਿਵਾਰ ਦੇ ਵਿੱਚ ਆਪਾਂ ਰਹਿੰਦੇ ਹਾਂ, ਠੀਕ ਹੈ। ਦੂਸਰੇ ਨੰਬਰ 'ਤੇ ਜੇ ਕੋਈ ਭੱਜ ਨੱਠ ਹੁੰਦੀ ਹੈ ਤਾਂ ਬੰਦਾ ਛੇਤੀ ਇੱਥੇ ਮਾਪਿਆਂ ਦੇ ਕੋਲ ਹੁੰਦਾ। ਅਤੇ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਚੀਜ਼ਾਂ ਦਾ ਬੜਾ ਮਨ ਦੇ ਵਿੱਚ ਹੁੰਦਾ ਵੀ ਛੇਤੀ ਛੇਤੀ ਆਉਣ ਜਾਣ ਨਹੀਂ ਹੁੰਦਾ। ਅਤੇ ਜਿਨ੍ਹਾਂ ਦਾ ਬੇਸ ਇੱਥੇ ਬਣ ਸਕਦਾ, ਉਹ ਜ਼ਰੂਰ ਕੋਸ਼ਿਸ਼ ਕਰਿਆ ਕਰੋ ਵੀ ਇੱਥੇ ਆਪਾਂ ਕੁਝ ਨਾ ਕੁਝ ਆਪਣਾ, ਕਿਉਂਕਿ ਹੁਣ ਲੋਕ ਅਵੇਅਰ ਵੀ ਬਹੁਤ ਹੋ ਚੁੱਕੇ ਨੇ, ਕਿਉਂਕਿ ਹੁਣ ਕਈ ਮੁਲਕਾਂ ਦੇ ਵਿੱਚ ਤਾਂ ਸਿਸਟਮ ਪਹਿਲੀ ਗੱਲ ਤਾਂ ਇਹੋ ਜਿਹਾ ਚੱਲ ਰਿਹਾ ਕਿ ਤੁਹਾਨੂੰ ਪਤਾ ਛੇਤੀ ਛੇਤੀ ਵੀਜ਼ੇ ਨਹੀਂ ਮਿਲਦੇ, ਉਮਰਾਂ ਲੰਘ ਜਾਂਦੀਆਂ ਨੇ ਬੰਦੇ ਦੀ, ਨਾ ਉਹ ਇੱਥੇ ਕੰਮ ਕਰਨ ਜੋਗੇ ਰਹਿੰਦੇ। ਬਲਕਿ ਮੇਰੀ ਕੋਸ਼ਿਸ਼ ਇਹ ਹੁੰਦੀ ਹੈ, ਜਿਸ ਤਰ੍ਹਾਂ ਮੈਂ ਹੁਣ ਨਾਲ ਨਾਲ ਵੀਡੀਓ ਵਗੈਰਾ ਵੀ ਬਣਾਉਂਦਾ, ਆਪਣੇ ਘਰ ਦੇ ਕੰਮ ਵੀ ਕਰੀਦੇ ਨੇ, ਮੈਨੂੰ ਇਹ ਹੁੰਦਾ ਵੀ ਕੁਝ ਨਾ ਕੁਝ ਤੁਸੀਂ ਜ਼ਰੂਰ ਕਰਦੇ ਰਹੋ, ਕਿਉਂਕਿ ਜੇ ਤੁਸੀਂ ਅੱਜ ਜਿਹੜੀ ਚੀਜ਼ ਸੋਚ ਰਹੇ ਹੋ, ਉਹ ਚੀਜ਼ ਕਰ ਰਹੇ ਹੋ, ਉਹਨੂੰ ਤੁਸੀਂ ਪਹਿਲ ਦੇ ਆਧਾਰ 'ਤੇ ਦੇ ਰਹੇ ਹੋ, ਅਤੇ ਤੁਹਾਡਾ ਬਹੁਤ ਜ਼ਿਆਦਾ ਇਹ ਚੀਜ਼ ਲਈ ਮਾਇਨੇ ਰੱਖਦਾ। ਤੁਹਾਡੀ ਅੱਜ ਦੀ ਕੀਤੀ ਮਿਹਨਤ ਤੁਹਾਨੂੰ ਅੱਗਾ ਸੁਖਾਲਾ ਕਰ ਦੂਗੀ। ਜੇ ਤੁਹਾਡੇ ਮਨ ਦੇ ਵਿੱਚ ਅੱਜ ਇਹ ਚੀਜ਼ ਹੋਵੇ ਵੀ ਕਿ ਨਹੀਂ, ਮੈਂ ਬਾਹਰ ਹੀ ਜਾਣਾ ਜਾਂ ਵਿਦੇਸ਼ ਹੀ ਜਾਣਾ, ਕਿਉਂ ਜਿਹੜਾ ਦੇਖੋ ਉਹੀ ਵਾਰ ਵਾਰ ਮੈਂ ਕਹਿਣਾ ਚਾਹੁੰਦਾ ਵੀ ਜਿਹੜੀ ਤੁਹਾਡੀ ਸੋਚ ਨੂੰ ਤੁਸੀਂ ਥੋੜ੍ਹਾ ਜਿਹਾ ਵੱਡਾ ਕਰ ਲਓ, ਜ਼ਿਆਦਾ ਵਧੀਆ। ਜਿੰਨੇ ਮੈਂ ਅੱਗੇ ਜਿੰਨੀਆਂ ਮੇਰੀਆਂ ਵੀਡੀਓ ਨੇ, ਮੈਂ ਉਹਦੇ ਵਿੱਚ ਇੱਕੋ ਹੀ ਗੱਲ ਵਾਰ-ਵਾਰ ਅਗਰ ਰਿਪੀਟ ਕਰਦਾ ਆ ਰਿਹਾ ਕਿ ਇੱਥੇ ਵੀਰੇ ਬਹੁਤ ਕੁਝ ਹੈ, ਆਪਾਂ ਕਰ ਸਕਦੇ ਹਾਂ। ਇੱਕ ਦੋ ਵੀਡੀਓ ਗੱਲਾਂ ਬਾਤਾਂ ਮੈਂ ਨੈਕਸਟ ਵੀਡੀਓ ਦੇ ਵਿੱਚ ਜ਼ਰੂਰ ਕਰੂੰਗਾ, ਉਹ ਵੀ ਮੇਰੇ ਮਨ ਦੇ ਵਿੱਚ ਥੋਟ ਵਿਚਾਰ ਆਇਆ, ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਪਰ ਅੱਜ ਮੇਰਾ ਜਿਹੜਾ ਮੇਨ ਮੋਟਿਵ ਸੀ, ਉਹ ਕਿ ਮੈਂ ਜਿੰਨੇ ਮੇਰੇ ਅੱਜ ਦੋ ਤਿੰਨ ਯਾਰਾਂ ਦੋਸਤਾਂ ਨਾਲ ਬਹਿਣ ਉੱਠਣ ਹੋਇਆ ਜਿਹੜੇ ਵਿਦੇਸ਼ੋਂ ਆਏ ਹੋਏ ਸੀ, ਉਹਨਾਂ ਤੋਂ ਇਹੀ ਗੱਲ ਸਿੱਖੀ ਹੈ ਕਿ ਜਾਂ ਬਾਹਰ ਜ਼ਰੂਰ ਜਾਓ, ਪਰ ਇਹ ਮਨ ਦੇ ਵਿੱਚ ਸੋਚ ਕੇ ਜਾਓ ਕਿ ਮੈਂ ਇੱਥੇ ਆ ਕੇ ਕੁਝ ਨਾ ਕੁਝ ਆਪਣਾ ਵਪਾਰ ਖੜ੍ਹਾ ਕਰਨਾ। ਤਾਂ ਜੋ ਦੇਖੋ ਇਹ ਨਾ ਹੋਵੇ ਵੀ ਤੁਸੀਂ 10 ਸਾਲਾਂ ਮਗਰੋਂ, 20 ਸਾਲਾਂ ਮਗਰੋਂ ਦੁਬਾਰਾ ਵਾਪਸ ਆਓ ਤਾਂ ਤੁਹਾਨੂੰ ਦੁਬਾਰਾ ਆ ਕੇ ਜ਼ੀਰੋ ਤੋਂ ਸ਼ੁਰੂ ਕਰਨਾ ਪਵੇ। ਜੇਕਰ ਤੁਹਾਨੂੰ ਜ਼ੀਰੋ ਤੋਂ ਸ਼ੁਰੂ ਕਰਨਾ ਪਊਗਾ, ਫਿਰ ਮੈਨੂੰ ਲੱਗਦਾ ਦੋਸਤੋ ਤੁਹਾਡਾ 10-12 ਸਾਲ ਦਾ ਜਿਹੜਾ ਸੰਘਰਸ਼ ਬਾਹਰ ਕੀਤਾ ਹੋਇਆ, ਉਹ ਖੂਹ ਦੀ ਢੇਰੀ ਵਾਂਗਣਾ, ਘਰ 'ਚ ਮਿੱਟੀ ਲੱਗਣ ਵਾਲਾ ਕੰਮ ਵੀ, ਜਿਵੇਂ ਖੂਹ ਦੀ ਮਿੱਟੀ ਖੂਹ 'ਚ ਲੱਗੀ ਜਾਂਦੀ ਹੈ ਤਾਂ ਉਹ ਕਿਸੇ ਨੂੰ ਰਾਸ ਨਹੀਂ ਆਉਂਦੀ।
ਵੀਡੀਓ ਦੇ ਵਿੱਚ ਕਈ ਕਈ ਵਾਰੀ ਗੱਲਾਂ ਮੇਰੇ ਸਿੱਧੇ ਮੂੰਹ ਵੀ ਕਹੀਆਂ ਜਾਂਦੀਆਂ ਨੇ, ਸੋ ਜੇ ਕਿਸੇ ਨੂੰ ਮਨ ਦੇ ਵਿੱਚ ਲੱਗੀਆਂ ਤਾਂ ਜ਼ਰੂਰ ਧਿਆਨ ਦਿਓ, ਜੇ ਕੋਈ ਗੱਲ ਚੰਗੀ ਲੱਗਦੀ ਹੈ, ਕਿਉਂਕਿ ਮੇਰੀ ਆਦਤ ਇਹ ਹੁੰਦੀ ਹੈ ਵੀ ਮੈਂ ਉਹ ਚੀਜ਼ ਦੱਸਣਾ ਚਾਹੁੰਦਾ ਸਾਡੇ ਵੀਰ ਭਰਾਵਾਂ, ਨੌਜਵਾਨਾਂ ਨੂੰ, ਲੱਖਾਂ ਭੈਣ ਭਰਾਵਾਂ ਨੂੰ ਕਿ ਬਾਹਰ ਜਾ ਕੇ ਦਿਹਾੜੀਆਂ ਕਰਨ ਨਾਲੋਂ ਚੰਗਾ ਤੁਸੀਂ ਇੱਥੇ ਕੁਝ ਨਾ ਕੁਝ ਆਪਣਾ ਜ਼ਰੂਰ ਕਰੋ। ਭਾਵੇਂ ਤੁਸੀਂ ਕ੍ਰੀਏਟਰ ਬਣੋ, ਕੁਝ ਵੀ ਕਰੋ, ਜੇ ਤੁਹਾਡੇ ਅੰਦਰ ਗੁਣ ਹੈਗਾ, ਤੁਹਾਨੂੰ ਲੋਕ ਚਾਰ ਸੁਣਦੇ ਨੇ। ਮੇਰੀ ਕੋਸ਼ਿਸ਼ ਹੁੰਦੀ ਹੈ ਜੇ ਮੇਰੇ ਬੋਲੇ ਹੋਏ ਬੋਲਾਂ ਨਾਲ ਜੇ ਕੋਈ ਬੰਦਾ ਸਮਝ ਸਕਦਾ ਤਾਂ ਮੈਨੂੰ ਲੱਗਦਾ ਵੀ ਮੇਰੀ ਸਭ ਤੋਂ ਵੱਡੀ ਪ੍ਰਾਪਤੀ ਹੈ ਜ਼ਿੰਦਗੀ ਦੇ ਵਿੱਚ। ਜੇ 10 ਬੰਦੇ ਜਾਂ 50 ਬੰਦੇ ਜੇ ਮੇਰੀ ਗੱਲ ਨੂੰ ਫੋਲੋ ਕਰਨਗੇ ਤਾਂ ਸ਼ਾਇਦ ਹੋ ਸਕਦਾ ਮੈਂ ਕਹੂੰਗਾ ਵੀ ਮੇਰੀ ਬਹੁਤ ਵੱਡੀ ਪ੍ਰਾਪਤੀ ਹੈ। ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਚੀਜ਼ ਪੈਸੇ ਲਈ ਕੀਤੀ ਜਾਵੇ, ਕੋਈ ਚੀਜ਼ਾਂ ਮਨ ਨੂੰ ਸਕੂਨ ਦਿੰਦੀਆਂ ਨੇ, ਮੈਨੂੰ ਉਹ ਚੀਜ਼ ਨੂੰ ਸਕੂਨ ਦਿੰਦੀ ਹੈ, ਮੈਂ ਆਪਣੇ ਸਕੂਨ ਨਾਲ ਕੰਮ ਕਰਦਾ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਦੇ ਅੰਤ ਤੱਕ ਬਣਨ ਲਈ ਤੁਹਾਡਾ ਧੰਨਵਾਦ ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਤੁਹਾਡੇ ਕੋਲ ਪਹੁੰਚਦੀ ਰਹੇ। ਤੇ ਤੁਹਾਡੇ ਨਾਲ ਵਾਅਦਾ ਰਿਹਾ, ਕੰਟੀਨਿਊ ਕੰਮ ਕਰਦਾ ਰਵਾਂਗਾ। ਤੁਹਾਡੇ ਪਿਆਰ ਸਤਿਕਾਰ ਦੀ ਲੋੜ ਹੈ, ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਪੰਜਾਬ ਪੰਜਾਬੀਅਤ ਜਿੰਦਾਬਾਦ।